ਬੀਤੇ ਦਿਨੀ ਓਮਾਨ ਦੇ ਸਮੁੰਦਰ 'ਚ ਇੱਕ ਤੇਲ ਟੈਂਕਰ ਵਾਲਾ ਜਹਾਜ਼ ਡੁੱਬਣ ਕਾਰਨ 16 ਕਰੂ ਮੈਂਬਰਾਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਸੀ ਜਿਸ ਵਿੱਚ ਦੋ ਕਰੂ ਮੈਂਬਰ ਪੰਜਾਬ ਦੇ ਵੀ ਸਨ ਤੇ ਇਹਨਾਂ 'ਚੋਂ ਇੱਕ ਨੌਜਵਾਨ ਹੁਸ਼ਾਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ ਜੋ ਕਿ ਹੁਸ਼ਾਰਪੁਰ ਦੇ ਹਲਕਾ ਦਸੂਹਾ ਅਦੀਨ ਆਉਂਦੇ ਪਿੰਡ ਦੇਪੁਰ ਦਾ ਰਹਿਣ ਵਾਲਾ ਸੀ ਤੇ ਅੱਜ 8 ਦਿਨਾਂ ਦੇ ਕਰੀਬ ਦਾ ਸਮਾਂ ਬੀਤਣ ਦੇ ਬਾਵਜੂਦ ਉਕਤ ਨੌਜਵਾਨ ਦਾ ਹਲੇ ਤੱਕ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ ਜਿਸ ਕਾਰਨ ਪਰਿਵਾਰ ਵੀ ਹੁਣ ਚਿੰਤਾ ਦੇ ਆਲਮ ਵਿੱਚ ਹੈ ਤੇ ਉਹਨਾਂ ਵੱਲੋਂ ਸਰਕਾਰ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਉਹਨਾਂ ਦੇ ਪੁੱਤ ਨੂੰ ਜਲਦ ਤੋਂ ਜਲਦ ਲੱਭਣ ਦੀ ਮੰਗ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਨੌਜਵਾਨ ਦੀਪਕ ਤੇ ਪਰਿਵਾਰ ਨੇ ਦੱਸਿਆ ਕਿ 14 ਜੁਲਾਈ ਨੂੰ ਓਮਾਨ 'ਚ ਉਹਨਾਂ ਦੇ ਲੜਕੇ ਦਾ ਸਮੁੰਦਰੀ ਜਹਾਜ਼ ਮੌਸਮ ਖਰਾਬ ਹੋਣ ਕਾਰਨ ਪਾਣੀ 'ਚ ਡੁੱਬ ਗਿਆ ਸੀ ਜਿਸ ਤੋਂ ਬਾਅਦ ਲਗਾਤਾਰ ਉਹ ਲਾਪਤਾ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਕੰਪਨੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ ਪਰੰਤੂ ਅੱਜ ਕਈ ਦਿਨਾਂ ਦਾ ਸਮਾਂ ਬੀਤਣ ਤੋਂ ਬਾਅਦ ਵੀ ਦੀਪਕ ਦਾ ਕੋਚ ਥੋ ਪਤਾ ਨਹੀਂ ਲੱਗ ਸਕਿਆ ਪਰਿਵਾਰ ਨੇ ਦੱਸਿਆ ਕਿ ਕੁੱਲ 16 ਮੈਂਬਰ ਲਾਪਤਾ ਹੋਏ ਸਨ ਜਿਨ੍ਹਾਂ ਚੋਂ 10 ਨੂੰ ਰੈਸਕਿਊ ਕਰ ਲਿਆ ਗਿਆ ਜਦਕਿ 6 ਦੀ ਭਾਲ ਜੇ ਜਾਰੀ ਹੈ ਇਸ ਮੁਕੇ ਪਰਿਵਾਰ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਲੜਕੇ ਨੂੰ ਲੱਭਣ ਲਈ ਸਰਚ ਆਪਰੇਸ਼ਨ ਜ਼ੋਰਾਂ ਤੇ ਚਲਾਇਆ ਜਾਵੇ ਤਾਂ ਜੋ ਉਹਨਾਂ ਦਾ ਪੁੱਤ ਸਹੀ ਸਲਾਮਤ ਘਰ ਵਾਪਸ ਆ ਸਕੇ ਜਿ ਮੇਰਾ ਨਾਮ ਅਮਿਤ ਕੁਮਾਰ ਹੈ ਤੇ ਸਾਡਾ ਬ੍ਰਦਰ ਸਿਗਾ ਦੀਪਕ ਦੀਪਕ ਸਿੰਘ ਤੇ ਪੈਂਦਾ ਹੈਗਾ ਹੈ ਦੇਪਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਤੇ ਇਹ ਲਾਸਟ 2 ਮਨთ ਪਹਿਲਾਂ ਗਿਆ ਸੀਗਾ ਜੁਆਇਨ ਕੀਤਾ ਸੀਗਾ ਸ਼ਿਪ ਦਵਾਈ ਦੀ ਕੰਪਨੀ ਸੀਗੀ ਨੈਕਟੋ ਫਿਜ਼ੀਕਰ ਕੇ ਤੇ ਉਸ ਤੋਂ ਬਾਅਦ ਸਾਡੀ 14 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ ਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ 16 ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪਲਟੀ ਹੋ ਗਿਆ ਹੈ ਕੁਝ ਰਬਬਦਰ ਕਰਕੇ ਕੁਝ ਰੀਜ਼ਨ ਉਹਨਾਂ ਨੇ ਦੱਸੇ ਤੇ ਉਸ ਤੋਂ ਬਾਅਦ 17 ਤਾਰੀਖ ਨੂੰ ਸਾਨੂੰ ਪਤਾ ਲੱਗਾ ਕਿ ਉਹਦੇ ਵਿੱਚੋਂ 10 ਗਰੂ ਮਿਲੇ ਹੈ ਜਿਹਦੇ ਵਿੱਚੋਂ 9 ਸਹੀ ਸਲਾਮਤ ਹੈ ਤੇ ਇੱਕ ਡੈੱਡ ਮਿਲਿਆ ਟੋਟਲ 16 ਗਰੂ ਸੀਗੇ ਇਹਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਕੋਈ ਖਬਰ ਨਹੀਂ ਹੈ ਇਹਨਾਂ ਦੀ ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਹੁਣ ਕਿ ਸਾਨੂੰ ਬਾਹਰ ਤੋਂ ਖਬਰਾਂ ਮਿਲ ਰਹੀਆਂ ਕਿ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈ ਜਿੱਦਾਂ ਵੀ ਹੈ ਤੇ ਹੁਣ ਸਾਡੀ ਇਹ ਹੀ ਉਪੀ ਲੈ ਇੰਡੀਅਨ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਤੋਂ ਕਿ ਜਦੋਂ ਤੱਕ ਸਾਨੂੰ ਕੋਈ ਵੀ ਸੂਚਨਾ ਨਹੀਂ ਮਿਲਦੀ ਇਹ ਆਪਰੇਸ਼ਨ ਬੰਦ ਨਾ ਕੀਤਾ ਜਾਵੇ ਮੇਰਾ ਬੇਟਾ ਮੇਰਾ ਨਾਮ ਕੇਰ ਸਿੰਘ ਹੈ ਜੀ ਮੇਰਾ ਨਾਮ ਦੀਪ ਸਿੰਘ ਹੈ ਇੱਥੇ ਹੀ ਸਾਡਾ ਕਮਾਂਡ ਵਾਲਾ ਬੇਟਾ ਹੈਗਾ ਸਰਕਾਰ ਵਿੱਚ ਹੈ ਨਹੀਂ ਕੋਈ ਕਮਾਂਡ ਵਾਲਾ ਮੈਂ ਕਿ ਕਮਾਂਡ ਕਰਾਉਣਾ ਕਰੋਗੇ ਲਾਸਟ ਵਕਤ ਮੇਰੇ ਨਾਲ ਹੋਈ ਇੱਕ 23 ਗੱਲ ਹੋਈ ਮੇਰੇ ਨਾਲ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਤੇ ਇਹ ਕਹਿੰਦਾ ਪਾਪਾ ਮੈਂ ਠੀਕ ਠਾਕ ਹਾਂ ਕੋਈ ਚਿੰਤਾ ਨਹੀਂ ਕਰਦੇ ਜਿਸ ਤਰ੍ਹਾਂ ਤੁਹਾਡੇ ਫੈਮਲੀ ਦੱਸ ਰਿਹਾ ਕਿ ਇਹਦਾ ਆਪਰੇਸ਼ਨ ਤੁਹਾਨੂੰ ਇਦਾਂ ਦੀ ਖਬਰਾਂ ਮਿਲਦੀਆਂ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੁਕ ਗਿਆ ਹਾਂਜੀ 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 ਕੋਸ਼ਿਸ਼ ਨਹੀਂ ਕੀਤੀ ਪਿਆ ਸੀ ਤੁਹਾਨੂੰ ਜਦੋਂ ਇਹ ਮਿਸਿੰਗ ਦੀ ਤੁਹਾਨੂੰ ਦੱਸਿਆ ਸੀ ਉਹਨਾਂ ਨੇ ਕੰਪਨੀ ਸੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪਰ ਉਹ ਫੇਰ ਹੀ ਪਤਾ ਲੱਗਿਆ ਕਿ ਢਿਲ ਕਰਦੇ ਗਏ ਕਾਰਨ ਕੀ ਹੈ ਜਦੋਂ ਅੱਜ ਦੁੱਬਨ ਦਾ ਜਦ ਕਿਸ ਤਰ੍ਹਾਂ ਡੁੱਬਿਆ ਸੀ ਉਹ ਪਤਾ ਲੱਗਿਆ ਕੁਝ ਹਾਂਜੀ ਉਹ ਕਹਿੰਦੇ ਤੂਫਾਨ ਆਇਆ ਤੂਫਾਨ ਦੇ ਆਉਣ ਨਾਲ ਪਲਟੇ ਹੋ ਗਏ ਜਾਂ ਹਾਂਜੀ ਤੇ ਹੋਰ ਵੀ ਉਹਦਾ ਕੋਈ ਸਾਥੀ ਸੀਗਾ ਜੀ ਲੋਕਲ ਜਾਂ ਕੋਈ ਲੱਗ ਸਾਥੀ ਥੋੜਾ ਇਹਨੇ ਇੱਕ ਪਠਾਨ ਕੋੜਦਾ ਹੈਗਾ ਹੋ ਇਹ ਸਿਨੇਰਾ ਉਹਨਾਂ ਨੇ ਉਸ FAMINA ਨਾਲ ਗੱਲ ਹੋਈ ਥੋੜੀ ਨਹੀਂ ਉਹਨਾਂ ਨਾਲ ਗੱਲ ਨਹੀਂ ਸੀ ਹੋਈ ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਉਹਨਾਂ ਨਾਲ ਕੋਈ ਸੰਪਰਕ ਨਹੀਂ ਆਇਆ ਉਹ ਕੀ ਮੰਗ ਕਰਨਾ ਚਾਹੁੰਦੇ ਆ ਸਰਕਾਰ ਅਸੀਂ ਚਾਹੁੰਦੇ ਸਾਡਾ ਬੱਚਾ ਵਾਪਸ ਖਾਲਾ ਚੇਹ ਦਾ ਹੈ ਕਿਸੇ ਵੀ ਹਾਲਤ ਵਿੱਚ ਜਿਹੜੇ ਕਾਰਵਾਈ ਵੰਦ ਨਾ ਕੀਤੀ ਜਾਵੇ ਪਰ ਦਹ ਰਕਾਰ ਨੂੰ ਸੰਗਤ ਸਰਕਾਰ ਨੂੰ ਤੇ ਮਸਾਲ ਲੱਗਿਆ ਗੱਲਬਾਤ ਹੁੰਦੀ ਸੀ ਤੁਹਾਡੇ ਨਾਲ ਜੁਬੇ ਸ਼ਿਸ਼ ਤੇ ਹਾਂਜੀ 14 ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ ਮੰਮੀ ਅਸੀਂ ਚਲੀ ਪੀਏਂਗੇ ਤਾਂ ਹੁਣ ਨੈਟਵਰਕ ਘਟਵਾ ਕਰਨਾ ਤਾਂ ਮੈਸੇਜ ਮੈਸੇਜ ਕਰ ਦਿਆ ਕਰਕੇ ਮੈਂ ਤਾਂ ਉਤੋਂ ਬਾਅਦ ਕੋਈ ਮੈਸੇਜ ਨਹੀਂ ਕੋਈ ਫੋਨ ਨਹੀਂ ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਾਜ ਪਲਟੀ ਹੋਈ ਹੈ ਤਾਂ ਲਾ ਪਤਾ ਹੋਈ ਇਹਨਾਂ ਦੇ ਜਿਹੜੇ ਹੋਰ ਜਿਹੜਾ ਉਹਨਾਂ ਦੇ ਨਾਲ ਹੋਰ ਵੀ ਕੋਈ ਤੋਂ ਦੋਸਤ ਵਗੈਰਾ ਨਾਲ ਤੁਹਾਡੇ ਇੱਕ ਸੰਪਰਕ ਹੋਇਆ ਹੋਵੇ ਜਿਹੜਾ ਜਿਹੜੇ ਰੈਸਕਿਊ ਕੀਤਾ ਜਾਂਨਾਂ ਨੂੰ ਕਹੇ ਨਾ ਕਿਸੇ ਦਾ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਆਇਆ ਕੋਈ ਮੈਂਦਾ ਜੇ ਕਿਸੇ ਨਾਲ ਤੁਸੀਂ ਗੱਲਬਾਤ ਹੋਈ ਤੁਹਾਡੇ ਨਾਲ ਪ੍ਰਸ਼ਾਸਨ ਦੇ ਨਾਲ ਹੋਈ ਫੋਨ ਦੇ ਨਾਲ ਕਹੇ ਨਾ ਨਹੀਂ ਗੱਲ ਹੋਈ ਮੇਰਾ ਬੱਚਾ ਬਤੋ ਪੀ ਕੇ ਮੈਨੂੰ ਘਰ ਪਜਾਓ ਬਸ ਮੇਰੀ ਇਹੀ ਅਪੀਲ ਹੈ ਮੇਰਾ ਮੇਰਾ ਕੋਈ ਬੋਤ ਨਹੀਂ ਮੇਰੇ ਕੋ ਮਾਣ ਵਾਲਾ ਨਹੀਂ ਕੋਈ ਨਹੀਂ ਮੈਨੂੰ ਘਰ ਮੇਰਾ ਬੱਚਾ ਮੈਨੂੰ ਬਤੋ ਪੀ ਕੇ ਮੇਰੇ ਘਰ ਪਜਾਓ ਬਸ ਮੈਨੂੰ ਕੁਝ ਨਹੀਂ ਚਾਹੀਦਾ ਮੈਨੂੰ ਮੇਰਾ ਬੱਚਾ ਚਾਹੀਦਾ ਹੈ ਮੇਰਾ ਬੱਚਾ ਵੀ ਨੂੰ ਮੇਰੇ ਘਰ ਪਜਾ ਉਹ ਜਿੱਤੇ ਮਰਜੀ ਮੇਰਾ ਬੱਚਾ ਤੋਂ ਪੋ ਤੋਂ ਪੀ ਕੇ ਮੇਰੇ ਘਰ ਪਜਾ ਹਏ ਦੋ ਮੰਥ ਹੋ ਗਏ ਉਹਨੂੰ ਦੁਬਈ ਗਏ ਨੂੰ ਤੇ ਹੁਣ 14 ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ ਤੁਹਾਡੋਂ ਤਾਂ ਮਿਸਿੰਗ ਹੀ ਚੱਲ ਰਿਹਾ ਹੈ ਹਾਂਜੀ ਪਰ ਸਾਨੂੰ ਇਹ ਖਬਰ ਨਹੀਂ ਸੀ ਕਿ ਜਿਹੜੀ ਸ਼ਿਪ ਹੈ ਉਹ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਤੇ ਉਹ ਸਾਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਹੈ ਤੇ ਸ਼ਿਪ ਡੁੱਬੇ ਹੋਏ ਨੇ ਕਿੰਨਾ ਟਾਈਮ ਜਿੱਦਾਂ ਹੋ ਗਿਆ ਹੈ ਲਗਭਗ 1 ਹਫ਼ਤਾ ਹੋ ਗਿਆ 1 ਵੀਕ ਹੋ ਗਿਆ ਉਹਨਾਂ ਨੇ ਕੋਈ ਕੰਪਨੀ ਨੂੰ ਕਿਹਾ ਤਾਂ ਉਹ ਰਿਪਲਾ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ ਕਿਸ ਤਰ੍ਹਾਂ ਹਾਂਜੀ 3-4 ਦਿਨ ਪਹਿਲਾਂ ਭਾਜੀ ਉਹਨਾਂ ਨਾਲ ਹੋਈ ਥੀ ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿਉਂਕਿ ਉਹਨਾਂ ਨੇ ਇਹ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਬੁਕਾਰ ਕਰਨੇ ਪੁੱਛ ਰਹੇ ਕਿ ਤੁਸੀਂ ਸਾਨੂੰ ਕੁਝ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਤੌਰ ਤੇ ਜਾ ਕੋਈ ਕਿਸੇ ਨਾਲ ਤੁਸੀਂ ਮਿਲੇ ਹੈ ਜੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾਂ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਕਾਇਤ ਨਹੀਂ ਜੀ ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ ਬਟ ਜਿੱਦਾਂ ਕਿ ਰਿਅਰਮਰ ਚ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ 9 ਜਣੇ ਚੋਂ ਬਚਾਏ ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ ਪਰ ਮੇਰੀ ਸਰਕਾਰ ਨੂੰ ਪੰਜਾਬ ਸਰਕਾਰ ਜਾਂ ਪਾ ਸਰਕਾਰ ਨੂੰ ਇਹ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭਿਆ ਜਿੰਨੇ ਹੈ 6 ਦੇ 6 ਮੈਂਬਰ ਸਾਰਿਆਂ ਨੂੰ ਸਹੀ ਸਲਾਮਤ ਇੰਡੀਆ ਵਾਪਸ ਲਿਆਇਆ ਜਾਵੇ ਤੇ ਮੇਰੇ ਭਰਾ ਨੂੰ ਕਰ ਲਿਆ ਦੋ ਬਸ WE ARE GNA UNIVERSITY SEE POTENTIAL ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੀਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥਰ